ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਹੀ ਵਧੀਆ ਪਰਿਵਾਰ ਤੋਂ ਮੁੰਡੇ ਅਤੇ ਕੁੜੀਆਂ ਦੇ ਰਿਸ਼ਤੇ ਲੈ ਕੇ ਆਏ ਹਾਂ ਜੀ। ਰਿਸ਼ਤੇ ਬਿਲਕੁਲ ਨਵੇਂ ਆ ਅੱਜ ਦੀ ਤਰੀਕ ਦੇ। ਸਾਡੇ ਕੋਲ ਸਾਡੇ ਆਪਣੇ ਰਿਸ਼ਤੇ ਹੁੰਦੇ ਆ ਜੋ ਕਿ ਚੈਨਲ ਦੇ ਦੁਆਰਾ ਆਉਂਦੇ ਆ ਸਾਡੇ ਕੋਲ ਸਿੱਧੇ, ਤੇ ਪਰਿਵਾਰਾਂ ਦੇ ਰਿਸ਼ਤਿਆਂ ਦੀ ਐਡ ਵੀ ਲਗਵਾਈ ਜਾਂਦੀ ਆ। ਨਾਲ ਨਾਲ ਜਿਹੜੇ ਰਿਸ਼ਤੇ ਸਾਡੇ ਕੋਲ ਪਏ ਹੁੰਦੇ ਆ, ਉਹ ਪਰਿਵਾਰਾਂ ਨੂੰ ਅਸੀਂ ਮੈਚ ਕਰਕੇ ਵੀ ਦਿੰਨੇ ਆ। ਐਡ ਲਗਵਾਉਣ ਲਈ ਤੁਸੀਂ ਸਕਰੀਨ ਤੇ ਦਿੱਤੇ ਹੋਏ WhatsApp number ਤੇ ਆਪਣਾ ਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ ਜੀ। ਰਿਸ਼ਤੇ ਨੋਟ ਕਰੋ ਜੀ। 466 ਨੰਬਰ ਫਾਈਲ ਰਿਸ਼ਤਾ। ਅੱਜ ਦੇ ਚਾਰ ਵਧੀਆ ਘਰੇਲੂ ਕੁੜੀਆਂ ਦੇ ਰਿਸ਼ਤੇ ਆ, ਸਿੰਪਲ ਵਿਆਹ ਵਾਲੇ। 466 ਨੰਬਰ ਫਾਈਲ, ਜ਼ਿਲ੍ਹਾ ਕਪੂਰਥਲਾ, ਨਾਮ ਕੁੜੀ ਦਾ ਸਵਰਨਜੋਤ ਕੌਰ, ਕਾਸਟ ਆ ਜੱਟ ਸਿੱਖ, ਗੋਤ ਗੁਰਾਇਆ, ਉਮਰ 31/1/1998, ਪੜ੍ਹਾਈ BSc nursing, nurse experience ਹੈ ਜੀ 2 ਸਾਲ ਦਾ। ਕੱਦ ਹੈ ਕੁੜੀ ਦੇ 5 ਫੁੱਟ 5 ਇੰਚ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ, ਮੈਰਿਡ ਆ। ਪਿਤਾ ਜੀ ਖੇਤੀਬਾੜੀ, ਮਾਤਾ ਹਾਊਸਵਾਈਫ। ਰਿਸ਼ਤਾ ਜ਼ਮੀਨ 5 ਕਿੱਲੇ ਤੋਂ ਉੱਪਰ ਹੋਵੇ, ਮੁੰਡਾ ਨਸ਼ੇ ਤੋਂ ਰਹਿਤ ਹੋਵੇ, ਕੁੜੀ ਸੋਹਣੀ ਸੁਨੱਖੀ ਹੈ ਜੀ। ਜੇਕਰ ਲੜਕਾ ਕੈਨੇਡਾ ਪੀਆਰ ਹੈ ਤਾਂ ਵਿਆਹ ਕੁੜੀ ਦਾ ਵਧੀਆ ਕਰ ਦੇਣਗੇ ਜੀ, ਪਰ ਮੁੰਡਾ ਪੀਆਰ ਹੀ ਹੋਵੇ। ਅਗਲਾ ਰਿਸ਼ਤਾ ਆਇਆ 467 ਨੰਬਰ ਫਾਈਲ, ਜ਼ਿਲ੍ਹਾ ਫਰੀਦਕੋਟ, ਨਾਮ ਕੌਰ, ਕਾਸਟ ਆ ਜੱਟ ਸਿੱਖ, ਗੋਤ ਬਰਾੜ, ਉਮਰ 8/3/1996, ਪੜ੍ਹਾਈ ਗ੍ਰੈਜੂਏਸ਼ਨ ਪਾਸ, ਸੌਰੀ, ਪੜ੍ਹਾਈ ਹੈ ਕੁੜੀ ਦੀ ਬੀਏ ਅਨਕੰਪਲੀਟ, ਲਾਸਟ ਈਅਰ ਰਹਿ ਗਿਆ ਸੀ ਕੁੜੀ, ਉਹਦੇ ਚੋਂ ਫੇਲ ਹੋ ਗਈ ਸੀ ਜੀ। ਉਸ ਤੋਂ ਬਾਅਦ ਕੁੜੀ ਨੇ ਪੜ੍ਹਾਈ ਨਹੀਂ ਕੀਤੀ ਅੱਗੇ। ਨਾਲ ਕੁੜੀ ਨੇ ਸਿਲਾਈ ਦਾ ਕੰਮ ਵਧੀਆ ਜਾਣਦੀ ਹੈ। ਕੱਦ ਹੈ ਜੀ 5 ਫੁੱਟ 4 ਇੰਚ। ਫੈਮਿਲੀ 'ਚ ਮਾਤਾ ਪਿਤਾ, ਇੱਕ ਭਰਾ ਅਤੇ ਦੋ ਭੈਣਾਂ ਨੇ। ਵਿਆਹ ਸਿੰਪਲ ਕਰਨਾ, ਜ਼ਮੀਨ 5 ਕਿੱਲੇ ਤੱਕ ਹੋਵੇ, ਮੁੰਡਾ ਨਸ਼ੇ ਤੋਂ ਰਹਿਤ ਹੋਵੇ। ਭਰਾ ਕੁੜੀ ਦਾ ਪ੍ਰਾਈਵੇਟ ਜੌਬ ਤੇ ਅਨਮੈਰਿਡ ਆ, ਪਿਤਾ ਜੀ ਖੇਤੀਬਾੜੀ ਤੇ ਦੋ ਭੈਣਾਂ ਅਨਮੈਰਿਡ ਆ। ਅਗਲਾ ਰਿਸ਼ਤਾ ਆਇਆ 468 ਨੰਬਰ, ਜ਼ਿਲ੍ਹਾ ਬਠਿੰਡੇ ਤੋਂ ਆ, ਨਾਮ ਕੌਰ, ਕਾਸਟ ਆ ਅਰੋੜਾ ਸਿੱਖ। ਕੁੜੀ ਦੀ ਪੜ੍ਹਾਈ ਹੈ ਜੀ ਪਲੱਸ 2 ਪਾਸ, ਕੱਦ 5 ਫੁੱਟ 3 ਇੰਚ, ਉਮਰ ਆ 26 ਸਾਲ। ਫੈਮਿਲੀ 'ਚ ਮਾਤਾ ਪਿਤਾ, ਦੋ ਭਰਾ ਨੇ। ਆਪਣਾ ਕੱਪੜਿਆਂ ਦਾ ਬਿਜ਼ਨਸ ਹੈ ਜੀ, ਮਹਿਣਾ ਚੌਂਕ 'ਚ ਵਧੀਆ ਸ਼ਾਪ ਪਾਈ ਹੈ ਜੀ, ਉੱਥੇ ਲੇਡੀਜ਼ ਕੱਪੜਿਆਂ ਦਾ ਇਹ ਕੰਮ ਕਰਦੇ ਹੈਗੇ ਜੀ। ਤੇ ਜ਼ਿਲ੍ਹਾ ਇਹਨਾਂ ਦਾ ਬਠਿੰਡਾ ਹੈਗਾ ਜੀ, ਲੋਕਲ ਸ਼ਹਿਰ ਤੋਂ ਰਿਸ਼ਤਾ ਹੈਗਾ। ਰਿਸ਼ਤਾ ਲੜਕੇ ਦੀ ਕਾਸਟ ਅਰੋੜਾ ਸਿੱਖ ਹੋਵੇ ਤੇ ਆਪਣਾ ਬਿਜ਼ਨਸ ਅਤੇ ਨਸ਼ੇ ਰਹਿਤ ਹੋਵੇ। ਸਾਰਾ ਵੈਸ਼ਨੂੰ ਪਰਿਵਾਰ ਹੈ ਜੀ ਕੁੜੀ ਵਾਲਿਆਂ ਦਾ। ਅਗਲਾ ਰਿਸ਼ਤਾ ਆਇਆ 469 ਨੰਬਰ ਫਾਈਲ, ਜ਼ਿਲ੍ਹਾ ਬਠਿੰਡਾ, ਨਾਮ ਕੌਰ, ਕਾਸਟ ਹੈ ਕੁੜੀ ਦੀ ਰਾਮਗੜ੍ਹੀਆ।
ਗੋਤ ਇਹਨਾਂ ਦਾ ਜੀ ਖੱਤੀ। ਉਮਰ 13/3/1995, ਕੱਦ 5'5, ਪੜ੍ਹਾਈ ਗ੍ਰੈਜੂਏਸ਼ਨ ਪਾਸ। ਫੈਮਿਲੀ 'ਚ ਮਾਤਾ ਪਿਤਾ, ਦੋ ਭਰਾ ਨੇ, ਦੋ ਭੈਣਾਂ ਨੇ, ਇੱਕ ਭੈਣ ਮੈਰਿਡ ਅਤੇ ਇੱਕ ਭਰਾ ਮੈਰਿਡ। ਵਧੀਆ ਪਰਿਵਾਰ ਆ, ਵੈਸ਼ਨੂ ਆ, ਪਰਿਵਾਰ ਸਾਰੇ ਦਾ ਅੰਮ੍ਰਿਤ ਛਕਿਆ ਹੈਗਾ। ਰਿਸ਼ਤਾ ਰਾਮਗੜ੍ਹੀਆ ਕਾਸਟ ਤੋਂ ਹੋਵੇ, ਮੁੰਡੇ ਦਾ ਅੰਮ੍ਰਿਤ ਛਕਿਆ ਹੋਵੇ, ਸਿੰਪਲ ਵਿਆਹ ਕਰਨਾ। ਇਹ ਜੀ ਹੈਗੇ ਆ ਸਿੰਪਲ ਵਿਆਹ ਵਾਲੇ ਰਿਸ਼ਤੇ ਕੁੜੀਆਂ ਦੇ। ਅੱਜ ਦੇ ਚਾਰ ਨਵੇਂ ਰਿਸ਼ਤੇ ਸੀਗੇ। ਜੇਕਰ ਕਿਸੇ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਤੁਸੀਂ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਕੇ ਇਹਨਾਂ ਪਰਿਵਾਰ ਬਾਰੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਤੇ ਕੰਟੈਕਟ ਨੰਬਰ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲੇ ਅੱਜ ਦੇ ਨਵੇਂ ਛੇ ਰਿਸ਼ਤੇ ਮੁੰਡਿਆਂ ਦੇ ਨੋਟ ਕਰੋ ਜੀ, ਪਰਿਵਾਰਾਂ ਦੇ ਨੰਬਰ ਸਮੇਤ। 6566 ਨੰਬਰ ਫਾਈਲ ਰਿਸ਼ਤਾ ਹੈਗਾ ਜੀ। ਨਾਮ ਸਿੰਘ, ਕਾਸਟ ਆ ਜੱਟ ਸਿੱਖ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ। ਉਮਰ 23/7/1993, ਪੜ੍ਹਾਈ ਬੀਐਡ ਇੰਗਲਿਸ਼ ਪਲੱਸ ਐਸਐਸਟੀ। ਜਨਮ ਸਵੇਰੇ 2:15 ਮਿੰਟ ਦਾ ਜੀ। ਮੁੰਡਾ ਵਧੀਆ ਪੜ੍ਹਿਆ ਲਿਖਿਆ, ਸੋਹਣਾ ਸੁਨੱਖਾ ਤੇ ਘਰ-ਬਾਰ ਆ ਤੇ ਨਸ਼ਾ ਰਹਿਤ ਆ। ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਘਰ ਦਾ ਨਾਲ ਕੰਮਕਾਰ ਜਾਣਦੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 8816900044। ਅਗਲਾ ਰਿਸ਼ਤਾ ਆਇਆ 6567 ਨੰਬਰ ਫਾਈਲ, ਜ਼ਿਲ੍ਹਾ ਬਠਿੰਡਾ, ਨਾਮ ਸਿੰਘ, ਕਾਸਟ ਆ ਜੱਟ ਸਿੱਖ, ਗੋਤ ਮਾਨ, ਡੇਟ ਆਫ ਬਰਥ 1/4/1997, ਕੱਦ 5 ਫੁੱਟ 10 ਇੰਚ। ਪੜ੍ਹਾਈ ਮੁੰਡੇ ਨੇ ਕਰੀ ਹੈ ਐਮਐਸਸੀ ਫੂਡ ਟੈਕਨੋਲੋਜੀ ਅਤੇ ਉਸ ਤੋਂ ਬਾਅਦ ਬੀਐਸਸੀ ਖਾਲਸਾ ਕਾਲਜ ਪਟਿਆਲੇ ਤੋਂ ਫੂਡ ਪ੍ਰੋਸੈਸਿੰਗ ਚ। ਜੌਬ ਐਮਾਜ਼ਨ ਕਸਟਮਰ ਐਸੋਸੀਏਟਸ। ਤਨਖਾਹ ਮੁੰਡੇ ਦੀ 4 ਤੋਂ 5 ਲੱਖ ਹੈ ਜੀ, ਇੱਕ ਸਾਲ ਦਾ ਪੈਕੇਜ ਹੈ ਜੀ। ਤਨਖਾਹ ਮੁੰਡੇ ਦੀ 4.5 ਲੱਖ ਦਾ ਪੈਕੇਜ ਹੈ ਇੱਕ ਸਾਲ ਦਾ। ਜ਼ਮੀਨ 10 ਕਿੱਲੇ ਆ। ਮੁੰਡਾ ਮੋਨਾ ਗਾ ਅਤੇ ਸੋਹਣਾ ਸੁਨੱਖਾ, ਘਰ-ਬਾਰ ਸੋਹਣਾ ਗਾ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਆ ਬਿਲਕੁਲ। ਫੈਮਿਲੀ 'ਚ ਮਾਤਾ ਪਿਤਾ, ਇੱਕ ਭੈਣ ਕੈਨੇਡਾ ਮੈਰਿਡ ਆ, ਮੁੰਡਾ ਸਿੰਗਲ ਹੈ ਜੀ। ਇਹ ਹੈ ਜੀ ਬਹੁਤ ਵਧੀਆ ਪਰਿਵਾਰ ਤੋਂ ਮੁੰਡੇ ਦਾ ਰਿਸ਼ਤਾ। ਅਗਲਾ ਰਿਸ਼ਤਾ ਆਇਆ 6568 ਨੰਬਰ, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਬਰਾੜ, age 13/5/1997, height 5'8, study plus 2 and ITI, district Moga. ਜ਼ਮੀਨ 5 ਕਿੱਲੇ, ਡਬਲ ਫਲੋਰ ਕੋਠੀ ਪਾਈ ਹੈ। ਫੈਮਿਲੀ 'ਚ ਮੈਂਬਰ 5 ਨੇ। ਪਾਰਟਨਰ ਪ੍ਰੈਫਰੈਂਸ, ਕੁੜੀ ਦਾ ਰਿਸ਼ਤਾ ਵੀ ਇਹਨਾਂ ਨੂੰ ਕਿੱਦਾਂ ਦਾ ਚਾਹੀਦਾ ਹੈਗਾ? ਏਜ 22 ਤੋਂ 27 ਸਾਲ ਤੱਕ ਹੋਵੇ ਅਤੇ ਕੱਦ ਕੁੜੀ ਦਾ 5 ਫੁੱਟ 3 ਤੋਂ 5 ਫੁੱਟ 6 ਇੰਚ ਤੱਕ ਹੋਵੇ। ਸਟੱਡੀ ਪਲੱਸ 2 ਤੋਂ ਬਾਅਦ ਬੀਏ ਬੀਐਡ ਤੱਕ ਕਰੀ ਹੋਵੇ ਅਤੇ ਕਾਸਟ ਓਨਲੀ ਜੱਟ ਸਿੱਖ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 94632 37263।
ਅਗਲਾ ਰਿਸ਼ਤਾ ਆਇਆ 6569 ਨੰਬਰ ਫਾਈਲ ਰਿਸ਼ਤਾ, ਜ਼ਿਲ੍ਹਾ ਜਲੰਧਰ ਤੋਂ ਆ ਜੀ। ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਉਮਰ 23/12/1992, ਕੱਦ 5 ਫੁੱਟ 6 ਇੰਚ ਤੇ ਭਰਾ ਤੇ ਇਹਨਾਂ ਦੇ ਸਿਸਟਰ ਕੋਈ ਨਹੀਂ ਹੈਗਾ ਗਾ। ਪੜ੍ਹਾਈ ਮੁੰਡੇ ਨੇ ਪਲੱਸ 2 ਪਾਸ, ਵਰਕ ਵੈਟਨਰੀ ਹੈ ਜੀ ਮੁੰਡਾ ਤੇ ਜ਼ਮੀਨ ਆ 5 ਕਿੱਲੇ। ਟਰਬਨ ਬੁਆਏ ਵੈਜੀਟੇਰੀਅਨ। ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਮੁੰਡਾ ਨਸ਼ੇ ਤੋਂ ਰਹਿਤ ਆ। ਪਰਿਵਾਰ ਦਾ ਨੰਬਰ ਨੋਟ ਕਰੋ, 6239858831। ਅਗਲਾ ਰਿਸ਼ਤਾ ਆਇਆ 6570 ਨੰਬਰ, ਨਾਮ ਸਿੰਘ, ਜ਼ਿਲ੍ਹਾ ਸੰਗਰੂਰ, ਏਰੀਆ ਹੈਗਾ ਧੂਰੀ, ਕਾਸਟ ਹੈ ਜੱਟ ਸਿੱਖ, ਗੋਤ ਹੈ ਜੀ ਵਿਲਿੰਗ ਤੇ ਡੇਟ ਆਫ ਬਰਥ 14/12/1998, ਹਾਈਟ 5 ਫੁੱਟ 10 ਇੰਚ, ਪੜ੍ਹਾਈ ਬੈਚਲਰ ਆਫ ਆਰਟਸ, ਜ਼ਮੀਨ 5 ਕਿੱਲੇ। ਰਿਸ਼ਤਾ ਕੁੜੀ ਦੀ ਪੜ੍ਹਾਈ ਚੋਂ ਵਧੀਆ ਬੈਂਡ ਸਕੋਰ ਆਏ ਹੋਣ ਜੀ ਆਈਲੈਟਸ ਦੀ ਪੜ੍ਹਾਈ ਚੋਂ ਤੇ ਵਧੀਆ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ ਕੁੜੀ। ਵਿਆਹ ਵਧੀਆ ਪੱਕਾ ਕਰਨਾ ਗਾ ਜੀ। ਮੁੰਡਾ ਵਧੀਆ ਪੜ੍ਹਿਆ ਲਿਖਿਆ ਅਤੇ ਸਿਆਣਾ ਤੇ ਸਮਝਦਾਰ, ਨਸ਼ਾ ਰਹਿਤ ਹੈ ਜੀ, ਘਰ-ਬਾਰ ਵਧੀਆ ਹੈਗਾ। ਪਰਿਵਾਰ ਦਾ ਨੰਬਰ ਨੋਟ ਕਰੋ, 9655504152। ਅਗਲਾ ਰਿਸ਼ਤਾ ਆਇਆ 6571 ਨੰਬਰ ਫਾਈਲ ਰਿਸ਼ਤਾ, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਬਰਾੜ, ਉਮਰ 30 ਸਾਲ, ਕੱਦ 5 ਫੁੱਟ 10 ਇੰਚ, ਪੜ੍ਹਾਈ BCA is post graduation diploma, ਜ਼ਿਲ੍ਹਾ ਇਹਨਾਂ ਦਾ ਫਿਰੋਜ਼ਪੁਰ ਆ, ਜ਼ਮੀਨ 10 ਕਿੱਲੇ ਆ, ਫੈਮਿਲੀ ਚ ਮੈਂਬਰ ਤਿੰਨ ਨੇ। ਪਾਰਟਨਰ ਪ੍ਰੈਫਰੈਂਸ ਹੈ ਜੀ ਏਜ 26 ਤੋਂ 28 ਸਾਲ, ਕੱਦ 5 ਫੁੱਟ 4 ਇੰਚ ਤੱਕ ਹੋਵੇ, ਪੜ੍ਹਾਈ BSc, caste only ਜੱਟ ਸਿੱਖ। ਮੁੰਡਾ ਕੈਨੇਡਾ PR ਹੈ। ਮੰਗ ਡਿਮਾਂਡ ਕੋਈ ਨਹੀਂ, ਕੁੜੀ ਸੋਹਣੀ ਸੁਨੱਖੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 9464724244। ਇਹ ਸੀ ਅੱਜ ਦੇ ਬਹੁਤ ਹੀ ਵਧੀਆ ਪਰਿਵਾਰਾਂ ਤੋਂ ਰਿਸ਼ਤੇ ਮੁੰਡੇ ਕੁੜੀਆਂ ਦੇ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਜੋ ਹਰ ਰੋਜ਼ ਨਵੇਂ ਤੋਂ ਨਵਾਂ ਰਿਸ਼ਤੇ ਦੀ ਐਡ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।